ਹਾਂਜੀ ਦੋਸਤੋ, ਆਪਾਂ ਖੜੇ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ ਵਿਖੇ, ਜਿੱਥੇ ਇੱਥੇ ਇੱਕ ਭਰਾ ਵੱਲੋਂ ਆਪਣੀ ਭੈਣ ਦਾ ਕਤਲ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀਗਾ। ਇੱਥੇ ਪਹੁੰਚੇ ਪਰਿਵਾਰ ਨਾਲ ਗੱਲਬਾਤ ਕਰਾਂਗੇ ਤੇ ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ, ਇਹ ਘਟਨਾ ਕੀ ਹੋਈ ਤੇ ਕਿਵੇਂ ਹੋਈ, ਕਦੋਂ ਦੀ ਘਟਨਾ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਥਾਣਾ ਮੁਖੀ ਸਮਾਲਸਰ ਜਨਕ ਰਾਜ ਆਪਣੀ ਪੂਰੀ ਟੀਮ ਨਾਲ ਪਹੁੰਚੇ ਹੈ। ਉਹਨਾਂ ਵੱਲੋਂ ਸਾਰੇ ਇਸ ਵਾਕਿਆ ਦੀ ਜਾਂਚ ਕੀਤੀ ਜਾ ਰਹੀ ਹੈ। ਨਾਲ ਹੀ ਮੋਗਾ ਤੋਂ ਫੋਰੈਂਸਿਕ ਰਿਪੋਰਟ ਵਾਲੀ ਵੈਨ ਵੀ ਆਈ ਹੋਈ, ਜਿਹਨਾਂ ਵਿੱਚ ਅਧਿਕਾਰੀ ਨੇ, ਜਿਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹੁਣ ਤੁਹਾਨੂੰ ਦਿਖਾਵਾਂ ਘਰ ਜਿੱਥੇ ਘਟਨਾ ਘਟੀ ਹੈ, ਜਿੱਥੇ ਭਰਾ ਵੱਲੋਂ ਆਪਣੀ ਭੈਣ ਦਾ ਕਤਲ ਕਰ ਦਿੱਤਾ ਗਿਆ। ਉੱਥੋਂ ਦੇ ਲੋਕਾਂ ਦੱਸਣ ਮੁਤਾਬਕ ਇਹ ਕੁਝ ਘਰੇਲੂ ਝਗੜਾ ਹੋਇਆ ਭੈਣ ਭਰਾ ਦਾ ਆਪਸ ਵਿੱਚ, ਜਿਸ ਵੱਲੋਂ ਭਰਾ ਨੇ ਆਪਣੀ ਭੈਣ ਦੇ ਸਿਰ ਵਿੱਚ ਕੁਝ ਚੀਜ਼ ਮਾਰੀ, ਜਿਸ ਨਾਲ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਆਹ ਜਿਹੜੀ ਲੜਕੀ ਦੀ ਮੌਤ ਹੋਈ ਹੈ, ਉਹਦਾ ਸ਼ਵ ਪਿਆ ਘਰ ਦੇ ਅੰਦਰ ਹੀ, ਉਹ ਕਮਰੇ ਵਿੱਚ ਜਿੱਥੇ ਇਹ ਘਟਨਾ ਘਟੀ ਹੈ, ਤੁਹਾਨੂੰ ਦਿਖਾਇਆ ਜਾ ਰਿਹਾ। ਹਾਲਤ ਦੇਖੋ ਕਮਰੇ ਦੀ, ਭਾਂਡੇ ਪਏ ਆ, ਸਮਾਨ ਪਿਆ ਹੈ ਤੇ ਇੱਕ ਪਾਸੇ ਉਹ ਜਿਸ ਲੜਕੇ ਕਤਲ ਹੋਇਆ ਉਸ ਦੀ ਸ਼ਵ ਪਿਆ ਹੈਗਾ, ਲਾਸ਼ ਪਈ ਹੈਗੀ ਹੈ। ਆਹ ਲੜਕੀ ਦੀ ਨਾਨੀ ਹੈ ਲੜਕੇ ਦੀ, ਜਿੱਥੇ ਲੜਕਾ ਪਹਿਲਾਂ ਰਹਿ ਰਹੀ, ਲੜਕੀ ਕੁਝ ਦਿਨ ਪਹਿਲਾਂ ਇੱਥੇ ਆਈ ਸੀ ਤੇ ਇਹ ਘਟਨਾ ਘਟੀ। ਪਿੰਡ ਵਾਸੀਆਂ ਨੂੰ ਇਸ ਬਾਰੇ ਜਾਣਨ ਦੀ, ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਇਹ ਘਟਨਾ ਬਾਰੇ। ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ, ਕਿਉਂਕਿ ਲੜਕਾ ਵੀ ਇੱਥੇ ਜ਼ਿਆਦਾ ਨਹੀਂ ਦੇਖਿਆ, ਲੜਕੀ ਨੂੰ ਜਾਣਦੇ ਨਹੀਂ ਸਨ ਜਦੋਂ ਇਹ ਘਟਨਾ ਘਟੀ। ਆਓ ਕਰਦੇ ਹਾਂ ਪਰਿਵਾਰ ਨਾਲ ਇਸ ਘਟਨਾ ਨੂੰ ਲੈ ਕੇ ਗੱਲਬਾਤ, ਕੀ ਕਾਰਨ ਰਿਹਾ, ਕਿਵੇਂ ਹੋਈ ਇਹ ਗੱਲ। ਥਾਣਾ ਮੁਖੀ ਪਹਿਲਾਂ ਜਨਕ ਰਾਜ ਸਮਾਲਸਰ ਨਾਲ।
ਸਾਹਿਬ, ਇੱਕ ਵੈਰੋਕੇ ਕਤਲ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਦੋ ਭੈਣ ਭਰਾ ਮਮਪਾਲ ਸਿੰਘ ਤੇ ਵੀਰਜੋਤ ਕੌਰ। ਮਮਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਹੈ ਤੇ ਵੀਰਜੋਤ ਕੌਰ ਜਿਹੜੀ ਲੜਕੀ ਹੈਗੀ ਉਹ 23-24 ਸਾਲ ਦੀ। ਤੇ ਆਪਣੀ ਨਾਨੀ ਕੋਲੇ ਰਹਿੰਦੇ ਸੀ, ਰਾਣੀ ਕੌਰ ਕੋਲੇ, ਵਾਈਫ ਆਫ ਨਛੱਤਰ ਸਿੰਘ, ਵੈਰੋਕੇ ਕੋਲੇ। ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ੍ਹ ਕੋਰੋਟਾਣਾ। ਇਹ ਇੱਥੇ ਰਹਿੰਦੇ ਸੀਗੇ ਦੋਨੇ ਜਾਣੇ। ਤੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮਮਪਾਲ, ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚ ਲੈਣ ਵਾਲਾ, ਮਿਰਚਾਂ ਵਗੈਰਾ ਰਗੜਨ ਵਾਲਾ ਘੋਟਣਾ ਹੁੰਦਾ, ਉਹ ਸਿਰ 'ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰਤਾ ਬੀਤੀ ਰਾਤ।
ਕੀ ਕਾਰਨ ਕੀ ਰਿਹਾ ਜੀ ਕਤਲ ਦਾ?
ਕਾਰਨ ਇਹ ਆਪਣੀ ਸਿਸਟਰ ਦੇ ਕਰੈਕਟਰ ਤੇ ਡਾਊਟ ਕਰਦਾ ਸੀ ਉਹ।
ਇਹ ਲੜਕੇ ਤੇ ਪਹਿਲਾਂ ਵੀ ਪਰਚੇ ਦਰਜ ਹੈ ਜੀ?
ਤੇ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕ ਮੁਕੱਦਮਾ ਸ਼ਾਇਦ ਦਰਜ ਹੈ, ਬਾਕੀ ਤਾਂ ਰਿਕਾਰਡ ਦੇਖ ਰਹੇ ਹਾਂ ਅਸੀਂ ਇਹਦਾ।
ਇਹ ਲੜਕੇ ਖਿਲਾਫ ਕਿਹੜੀ ਧਾਰਾ ਵਿੱਚ ਪਰਚਾ ਦਰਜ ਕੀਤਾ ਗਿਆ ਜੀ?
ਇਹ 103 BNS ਦੇ ਤਹਿਤ ਕੀਤਾ ਗਿਆ ਕਤਲ ਦਾ ਮੁਕੱਦਮਾ।
ਠੀਕ ਹੈ ਜੀ। ਇਹ ਜੋ ਹੋਰ ਵੀ ਦੋਸ਼ੀ ਵਿੱਚ ਸ਼ਾਮਲ ਹੈ ਜੀ?
ਨਹੀਂ, ਇਹਦੇ 'ਚ ਹੋਰ ਕੋਈ ਦੋਸ਼ੀ ਨਹੀਂ ਹੈਗਾ ਜੀ।
ਮਾਤਾ ਜੀ, ਜਿਹੜਾ ਕਿ ਆਪਣੇ ਆਹ ਹੋਈ ਘਟਨਾ ਹੋਈ ਹੈ, ਕੁੜੀ ਦੇ ਮੌਤ ਹੋਈ, ਕਿਸ ਤਰ੍ਹਾਂ ਹੋਈ ਹੈ ਜੀ?
ਹਾਏ, ਮੈਨੂੰ ਤਾਂ ਪਤਾ ਨਹੀਂ, ਸਾਨੂੰ ਬਾਹਰ ਕੱਢ ਦਿੱਤੀ ਸੀ। ਹਾਏ, ਸਾਨੂੰ ਅੰਦਰ ਇਹਨੇ ਰੱਖਣ ਨਹੀਂ ਦਿੱਤੀ, ਨਹੀਂ ਖੜਿਆ ਨਹੀਂ ਦਿੱਤੀ, ਬਾਹਰ ਕੱਢ ਕੇ ਕੁੰਡਾ ਲਾ ਕੇ ਪਤਾ ਨਹੀਂ ਕੀ ਕਰ।
ਮੁੰਡਾ ਕੌਣ ਸੀਗਾ ਜੀ?
ਉਹ ਦੋ ਤਾਂ ਆ ਵੀ ਇੱਧਰ ਆ।
ਉਹ ਖੜਾ ਜਿਹੜਾ।
ਉਹ ਖੜਾ।
ਹੱਥ ਕੜੀ ਜਿਹੀ ਲੱਗੀ।
ਮਾਤਾ ਜੀ, ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿੱਛੇ ਇਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ ਨਹੀਂ, ਭੈਣ ਭਰਾ ਦਾ ਇਹਨਾਂ ਪੈਰ ਸੀਗੀ, ਕੋਈ ਅੰਤ ਨਹੀਂ ਸੀਗੀ। ਰਾਤ ਪਤਾ ਨਹੀਂ ਕੀ ਹੋ ਗਈ। ਮੈਨੂੰ ਤਾਂ ਦੀਂਦਾ ਨਹੀਂ, ਮੈਨੂੰ ਤਾਂ ਦੀਂਦਾ ਨਹੀਂ। ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜਾ ਆ ਕੇ, ਬੀਬੀ, ਮੈਂ ਕਿਹਾ ਕੀ ਆ? ਆਖਿਆ ਜਾ ਬਾਹਰ ਚਲ ਗਏ। ਮੈਂ ਕਿਹਾ ਚੰਗਾ ਚੱਲ। ਉਹਨੇ ਦੱਸਤਾ।
ਤੇ ਮਾਤਾ, ਤੁਹਾਨੂੰ ਪਤਾ ਕਦੋਂ ਲੱਗਿਆ ਵੀ ਕੁੜੀ ਦੀ ਇਸ ਤਰ੍ਹਾਂ?
ਮਗਰੋਂ ਪਤਾ ਲੱਗ ਗਿਆ, ਅਸੀਂ ਅੰਦਰ ਵੜ ਗਏ, ਬਾਹਰ ਖੋਲਤੀ ਜਦੋਂ।
ਘਰੇ ਹੋਰ ਹੈ ਨਹੀਂ ਸੀ ਉਸ ਟਾਈਮ ਕੋਈ ਜੀ?
ਨਹੀਂ, ਕੋਈ ਨਹੀਂ ਹੈ ਨਹੀਂ ਸੀ।
ਇੱਕ ਪਾਸੇ ਲਾਂਗਰੀ ਸੀ ਉਹਨਾਂ ਦਾ, ਇੱਕ ਇਹ ਸੀ।
ਹਾਂ, ਮੈਂ ਅੰਨੀ, ਦੀਂਦਾ ਨਹੀਂ, ਮੈਨੂੰ ਮਾੜਾ ਮਾੜਾ ਦੀਂਦਾ, ਉਹਨਾਂ ਤੇ ਮੈਂ ਤੁਰੀ ਫਿਰਦੀ।
ਹੁਣ ਤੁਹਾਨੂੰ ਘਰ ਦੇ ਹਾਲਾਤ ਦਿਖਾ ਦਿੰਦੇ। ਵੇਖੋ, ਸਾਹਮਣੇ ਦਾਰੂ ਦੀ ਬੋਤਲਾਂ ਪਈਆਂ ਹੈ। ਇੱਕ ਸਾਈਡ ਤੇ ਆ ਇੱਕ ਮਟੀ ਵੀ ਬਣਾਈ ਹੋਈ ਗਈ ਹੈ। ਬਾਘਾ ਪੁਰਾਣਾ ਤੋਂ ਟਿੰਕੂ ਕਾਠਪਾਲ ਦੀ ਰਿਪੋਰਟ। ਬਸ ਇੰਨਾ ਕਰ ਦੇ, ਬਸ।